ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਮਹਾਰਾਜ ਕੀ ਜੈ। ਮੈਂ ਮਹੰਤ ਸਾਵਣ ਦਾਸ ਉਦਾਸੀਨ, ਡੇਰਾ ਬੀੜ ਵਾਲਾ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਜੀ ਦੇ ਪੰਜ ਸੌ ਇਕੱਤੀਵੇਂ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਆਪ ਸਭ ਸਭ ਦੇਸ਼ ਵਾਸੀਆਂ ਨੂੰ, ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਸਾਰੀ ਕਾਇਨਾਤ ਤੇ ਸਾਰੇ ਬ੍ਰਹਿਮੰਡ ਤੇ ਮਿਹਰ ਭਰਿਆ ਹੱਥ ਰੱਖਣ, ਸੁੱਖ ਸ਼ਾਂਤੀ ਰੱਖ ਸੁੱਖ ਸ਼ਾਂਤੀ ਰੱਖਣ, ਆਨੰਦ ਖੁਸ਼ੀਆਂ ਖੇੜੇ ਮੰਗਲ ਰੱਖ ਰੱਖਣ। ਸੋ ਇਸੇ ਤਰ੍ਹਾਂ ਹੀ ਭੇਖ ਭਗਵਾਨ ਦੀ ਚੜ੍ਹਦੀ ਕਲਾ ਰਹੇ। ਬਾਬਾ ਜੀ ਜੋ ਸੰਸਾਰ ਦੇ ਵਿੱਚ ਮਹਾਮਾ ਮਹਾਮਾਰੀਆਂ ਬਿਮਾਰੀਆਂ ਚੱਲ ਰਹੀਆਂ ਨੇ, ਇਹਨਾਂ ਤੋਂ ਸਾਨੂੰ ਰਹਿਤ ਕਰਨ, ਆਪਣਾ ਮਿਹਰਾਂ ਭਰਿਆ ਹੱਥ ਰੱਖਣ ਜੀ। ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਮਹਾਰਾਜ ਕੀ ਜੈ।